ਇਹ ਹੈਗਾ ਮਿੰਨੀ ਸਵਿਟਜ਼ਰਲੈਂਡ। ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਓਵਰਆਲ ਟੂਰ ਦਾ ਸਾਰਾ ਖਰਚਾ ਦੱਸਾਂਗੇ ਵੀ ਕਿੰਨਾ ਖਰਚਾ ਹੋਇਆ। ਡਲਹੌਜੀ, ਚੰਬਾ, ਚੰਬੇ ਤੱਕ ਜਾ ਕੇ ਆਏ ਆ ਕਾਰ ਦੇ ਉੱਤੇ ਆਪਾਂ, ਪੰਜ ਜਣੇ ਸੀ। ਪੂਰਾ ਵੀਡੀਓ ਨੂੰ ਐਂਡ ਤੱਕ ਦੇਖਿਓ। ਰੁਕ ਜਾ ਭਰਾਵਾ, ਤੇਰੇ ਗੋਡੇ ਤੈਨੂੰ ਮੈਂ ਦੱਸਿਆ ਪਹਿਲਾਂ। ਇਹ ਇੱਕ ਪਿਕਨਿਕ ਸਪੌਟ ਵਾਂਗੂ ਆ, ਬਹੁਤ ਵੱਡਾ, ਤੇ ਖਾਣ ਪੀਣ ਨੂੰ ਵੀ ਸਾਰਾ ਕੁਝ ਮਿਲ ਜਾਂਦਾ, ਖੇਡਾਂ ਖੂਡਾਂ ਵੀ ਜਵਾਕਾਂ ਵਾਲੀਆਂ ਮਿਲ ਜਾਂਦੀਆਂ ਤੇ ਕਰਵਾ ਵੀ ਦਿੰਦੇ ਆ, ਤੇ ਬਾਕੀ ਸਮਾਨ ਮਹਿੰਗਾ ਬਹੁਤ ਹੁੰਦਾ। ਪ੍ਰਾਚੀਨ ਮੰਦਰ ਖੱਜੀ ਨਾਗ ਮੰਦਰ ਵਿੱਚੋਂ ਵੀ ਦਿਖਾਉਂਦੇ ਆ ਤੁਹਾਨੂੰ। ਬਹੁਤ ਪੁਰਾਣਾ ਮੰਦਰ ਆ, ਛੱਤ ਸਾਰੀ ਲੱਕੜ ਦੀ ਆ। ਵੱਖੋ ਵੱਖਰੇ ਧਰਮਾਂ ਦੀਆਂ ਵੱਖੋ ਵੱਖਰੀਆਂ ਮਾਨਤਾਵਾਂ ਹੁੰਦੀਆਂ, ਸਾਨੂੰ ਸਤਿਕਾਰ ਕਰਨਾ ਚਾਹੀਦਾ ਉਹਨਾਂ ਦੀ ਮਾਨਤਾ ਦਾ। ਮੌਸਮ ਸਿਰਾ, ਨਾ ਠੰਡਾ ਨਾ ਗਰਮ, ਬਹੁਤ ਹੀ ਵਧੀਆ ਨਿੱਘਾ ਜਿਹਾ ਮਾਹੌਲ ਆ, ਜਿਵੇਂ ਆਪਣਾ ਫਰਵਰੀ ਮਾਰਚ ਵਾਲਾ ਹੁੰਦਾ। ਜੱਟ ਦੇ ਖੇਤ 'ਚ ਨਹੀਂ ਛੱਲੀ ਦੀ ਕੀਮਤ ਪੈਂਦੀ। ਆਹ ਚਾਲੀਆਂ ਦੀ ਇੱਕ ਛੱਲੀ ਦਿੰਦਾ ਸੀ ਬਾਈ ਨੀਲੀ ਛਤਰੀ ਵਾਲਾ। ਇਹ ਖਾਣ ਪੀਣ ਨੂੰ ਵੀ ਸਮਾਨ ਇੱਥੇ ਮਿਲ ਜਾਂਦਾ, ਲੋਕ ਆ ਕੇ ਖਰੀਦਦੇ ਆ, ਇੰਜੋਏ ਕਰਦੇ ਆ, ਘੁੰਮਦੇ ਫਿਰਦੇ ਆ। ਆ ਗਊ ਮਾਤਾ ਜੀ ਵੀ ਫਿਰ ਰਹੇ ਆ ਇੱਥੇ। ਇਹ ਨਾ ਪਹਾੜਾਂ ਦੇ ਵਿੱਚੋਂ ਪਾਣੀ ਥੱਲੇ ਆ ਜਾਂਦਾ, ਥੱਲੇ ਲੇਕ ਟਾਈਪ ਬਣ ਜਾਂਦਾ, ਛੋਟੀ ਮਿੰਨੀ ਲੇਕ। ਜਦੋਂ ਬਾਰਿਸ਼ ਵਗੈਰਾ ਹੁੰਦੀ ਉਹਦਾ ਪਾਣੀ ਆ ਜਾਂਦਾ ਔਰ ਲੋਕ ਵਿਊ ਵਾਸਤੇ ਜਾਂਦੇ ਆ ਉੱਥੇ ਫੋਟੋਆਂ ਕਰਾਉਣ ਵਾਸਤੇ। ਘੁੰਮਦੇ ਫਿਰਦੇ ਆ ਆਪਾਂ। ਮਿੰਨੀ ਸਵਿਟਜ਼ਰਲੈਂਡ ਕਹਿੰਦੇ ਆ ਇਹਨੂੰ, ਸਵਿਟਜ਼ਰਲੈਂਡ ਕਹਿੰਦੇ ਮਿੰਨੀ ਇਹਨੂੰ। ਓਕੇ, ਆਪਣਾ ਗਲਾਸ ਸੀਗੇ ਹੱਥ 'ਚ ਹੀ ਲਈ ਫਿਰਦੇ ਆ ਤੇ ਲੋਕ ਇੱਥੇ ਗੰਦ ਪਾਉਂਦੇ ਆ ਕੇ। ਆਹ ਦੇਖ ਸਿੱਟੇ ਵੇਸਟੇਜ ਦੇਖੋ ਤੁਸੀਂ, ਸ਼ਰਮ ਨਹੀਂ ਆਉਂਦੀ ਲੋਕਾਂ ਨੂੰ। ਲੱਗਿਆ ਡਸਟਬਿਨ ਬਾਹਰਲੀ ਸਾਈਡ, ਉਹ ਪ੍ਰਤੀਕ ਡਸਟਬਿਨ ਸਿੱਟਿਆ।
ਇੱਧਰ ਇੱਧਰ ਪਿੱਛੇ ਉਹ ਦੇਖ ਸਾਹਮਣੇ ਨੇੜੇ ਆ। ਆਪਾਂ ਡਸਟਬਿਨ ਸਿੱਟਣ ਭੇਜਿਆ, ਇਹ ਯੂਜ਼ ਕਰਨ ਨੂੰ ਹੀ ਲੱਗਿਆ ਲੋਕਾਂ ਦੇ, ਹਨਾ। ਕਿੱਡੇ ਬੇਵਕੂਫ ਆ ਲੋਕ, ਗੰਦ ਪਾਉਣੋਂ ਨਹੀਂ ਜਾਂਦੇ ਆ ਯਾਰ। ਇਨ- ਇਨਸਾਨ ਅਸਲ ਵਿੱਚ ਜਿੱਥੇ ਜਿੱਥੇ ਪਹੁੰਚ ਗਿਆ ਨਾ, ਉੱਥੇ ਇਹਨੇ ਗੰਦ ਹੀ ਪਾਇਆ। ਦਰਖਤ ਵੱਢੇ ਆ, ਪਾਣੀ ਡੋਲ੍ਹਿਆ ਨਜਾਇਜ਼ ਆ, ਇਹੀ ਕੰਮ ਕੀਤੇ ਆ। ਕੁਦਰਤ ਨਾਲ ਛੇੜਛਾੜ। ਜਦੋਂ ਤਾਂ ਆਪਦੇ ਮੁਲਕ 'ਚ ਰਹਿੰਦੇ ਆ ਉਦੋਂ ਗੰਦ ਪਾਉਂਦੇ ਆ, ਜਦੋਂ ਬਾਹਰ ਬਗਾਨੇ ਮੁਲਕ ਕੈਨੇਡਾ ਅਮਰੀਕਾ ਉੱਠ ਜਾਂਦੇ ਆ, ਉੱਥੇ ਬੜਾ ਡਸਟਬਿਨ ਭਾਲ ਭਾਲ ਕੂੜਾ ਸੁੱਟਦੇ ਆ। ਆਹ ਰਾਹਾਂ ਤੇ ਘੁੰਮਣ ਘੇਰਿਆਂ ਵਾਲੇ ਘੇਰੀਆਂ ਵਾਲੇ ਮੋੜਾਂ ਤੇ ਇੰਨੀ ਸ਼ਾਂਤੀ ਆ ਯਾਰ, ਫਾਲਤੂ ਦੀ ਪਾਂ ਪਾਂ ਹਾਰਨ ਟੈਂ ਟੈਂ ਹੈ ਨੀ ਗੀ। ਤੇ ਮੈਨੂੰ ਲੱਗਦਾ ਅੱਧੀ ਬਿਮਾਰੀ ਤਾਂ ਯਾਰ ਬੰਦੇ ਦੀ ਇੱਥੇ ਆ ਕੇ ਹੀ ਮੁੱਕ ਜਾਂਦੀ ਆ। ਸਰੀਰਕ ਬਿਮਾਰੀਆਂ ਦੀ ਗੱਲ ਕਰਦਾ, ਜਿਹੜੀਆਂ ਜਿਹੜੀ ਸਟਰੈਸ ਦੇ ਵਿੱਚ ਆਪਣੇ ਆਮ ਲੋਕ ਤੁਰੇ ਫਿਰਦੇ ਆ, ਇੱਥੇ ਆ ਕੇ ਯਾਰ ਬੰਦਾ ਸਾਰਾ ਕੁਝ ਭੁੱਲ ਜਾਂਦਾ। ਬਾਹਲਾ ਹੀ ਵਧੀਆ ਮਾਹੌਲ, ਸ਼ਾਂਤ, ਚਿੜੀਆਂ ਦੀ ਪੰਛੀਆਂ ਦੀ ਆਵਾਜ਼ਾਂ ਤੁਹਾਨੂੰ ਸੁਣਨ ਨੂੰ ਮਿਲਦੀਆਂ ਗੀਆਂ। ਬਹੁਤ ਹੀ ਵਧੀਆ, ਕੁੱਲ ਮਿਲਾ ਕੇ ਸਵਾਦ ਆ ਜਾਂਦਾ ਜ਼ਿੰਦਗੀ ਜੀਣ ਦਾ। ਆਹ ਹੋਰ ਟੂਰਿਸਟ ਦੇਖੋ ਤੁਸੀਂ, ਫੋਟੋਆਂ ਲਵਾ ਰਹੇ ਆ ਜਿੱਥੇ ਜਿਹਨੂੰ ਵਧੀਆ ਵਿਊ ਲੱਗਦਾ। ਸਾਰੇ ਜਾਣੇ ਯਾਰ ਆਪਦੀ ਜ਼ਿੰਦਗੀ, ਰੁਝੇਵੇਂ ਭਰੀ ਜ਼ਿੰਦਗੀ ਦੇ ਵਿੱਚੋਂ ਟਾਈਮ ਕੱਢਿਆ ਕਰੋ ਤੇ ਘੁੰਮਿਆ ਫਿਰਿਆ ਕਰੋ। ਉਹ ਦੇਖੋ ਕਿੱਥੇ ਕਿੱਥੇ ਲੋਕ ਰਹਿੰਦੇ ਆ, ਉਹ ਕਿੱਥੇ ਜਾ ਕੇ ਪਹਾੜ ਤੋਂ ਧੂੰਆਂ ਨਿਕਲ ਰਿਹਾ ਹੈਗਾ। ਬਹੁਤ ਵਧੀਆ। ਦੋਸਤੋ, ਸਾਡਾ ਇਹ ਜਿਹੜਾ ਟੂਰ ਸੀਗਾ, ਅਸੀਂ ਪੰਜ ਜਾਣੇ ਗਏ ਸੀ ਕਾਰ ਦੇ ਉੱਤੇ, ਤੇ ਇਹਦਾ ਦਸ ਹਜ਼ਾਰ ਰੁਪਇਆ ਸਾਡਾ ਸਾਰਾ ਖਰਚਾ ਆਇਆ ਸੀ। ਤੇ ਇਹਦੇ ਵਿੱਚ ਦਿਨ ਸੀਗੇ ਸਾਡੇ ਤਿੰਨ ਦਿਨ ਲੱਗੇ ਤੇ ਦੋ ਰਾਤਾਂ ਲੱਗੀਆਂ। ਤੇ ਅਸੀਂ ਗਏ ਸੀ ਇੱਥੋਂ ਬਣੀ ਖੇਤ, ਬਣੀ ਖੇਤ ਤੋਂ ਡਲਹੌਜੀ, ਡਲਹੌਜੀ ਤੋਂ ਚੰਬੇ, ਚੰਬੇ ਤੋਂ ਵਾਪਸੀ ਕਰ ਲਈ ਆਪਾਂ। ਤੇ ਵਾਪਸੀ ਦੇ ਵਿੱਚ ਆਉਂਦੇ ਹੋਏ ਅਸੀਂ ਅੰਮ੍ਰਿਤਸਰ ਸਾਹਿਬ ਵੀ ਗਏ ਸੀਗੇ, ਗੁਰਦੁਆਰਾ ਸਾਹਿਬ ਮੱਥਾ ਟੇਕਣ, ਬਾਜ਼ਾਰ ਬਜ਼ੂਰ ਘੁੰਮਿਆ ਉੱਥੇ। ਤੇ ਰੂਮ ਸਟੇ ਜਿਹੜੀ ਸਾਡੀ ਹੋਈ ਉੱਥੇ ਹਿਮਾਚਲ ਦੇ ਵਿੱਚ ਪੰਦਰਾਂ ਸੌ ਰੁਪਈਆ ਇੱਕ ਰਾਤ ਦਾ ਇੱਕ ਰੈਂਟ ਸੀਗਾ ਸਾਡਾ ਪੰਜਾਂ ਜਾਣਿਆਂ ਦਾ, ਵਿਦਆਊਟ ਖਾਣਾ। ਖਾਣਾ ਅਸੀਂ ਬਾਹਰੋਂ ਖਾਧਾ। ਤੇ ਇੱਕ ਦਿਨ ਇੱਕ ਰਾਤ ਦਾ ਪੰਦਰਾਂ ਸੌ ਸੀ, ਅਗਲੇ ਦਿਨ ਫਿਰ ਪੰਦਰਾਂ ਸੌ। ਤਾਂ ਜਾਣੀ ਓਵਰਆਲ ਅਸੀਂ ਖਰਚਾ ਹਿਸਾਬ ਲਾਇਆ ਦਸ ਦਸ ਹਜ਼ਾਰ ਰੁਪਈਏ ਦੇ ਵਿੱਚ ਵਿੱਚ ਸਾਡਾ ਖੁੱਲ੍ਹਾ ਸਰ ਗਿਆ, ਹਨਾ।
ਵੀਡੀਓ ਚੰਗੀ ਲੱਗੇ ਫੇਸਬੁੱਕ ਤੇ ਪੇਜ ਨੂੰ ਫੋਲੋ ਕਰ ਲਿਓ, YouTube ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡੇ ਪਿਆਰ ਦੇ ਨਾਲ ਸਾਨੂੰ ਅੱਗੇ ਜਾਣ ਦਾ ਰਾਹ ਮਿਲਦਾ ਹੈ। ਧੰਨਵਾਦ ਜੀ, ਮਿਲਦੇ ਹਾਂ ਅਗਲੇ ਟੂਰ ਦੇ ਉੱਤੇ।